ਉਹ ਤੇ ਕੋ ਅਸੀਂ ਇਹ ਗੱਲ ਮੰਨਦੇ ਆ ਵੀ ਜਿਹੜਾ ਉਹਨਾਂ ਨੂੰ ਪਹਿਲਾਂ ਇਹ ਮਾਫੀ ਮੰਗਣੀ ਚਾਹੀਦੀ ਸੀ ਅਸੀਂ ਪਹਿਲਾਂ ਵੀ ਕਹਿ ਰਹੇ ਸੀ ਚਲੋ ਉਹਨਾਂ ਨੇ ਮੰਗੀ ਅਸੀਂ ਉਹਦਾ ਸਵਾਗਤ ਕਰਦੇ ਆ ਜੇ ਕਿਤੇ ਇਹ ਹੀ ਪਹਿਲਾਂ ਮੰਗੀ ਹੁੰਦੀ ਸ਼ਾਇਦ ਅੱਜ ਕਾਲੀ ਦਾ ਇਹ ਸਲਾਮਤ ਚ ਨਾ ਹੁੰਦਾ ਅਸੀਂ ਉਸ ਗੱਲ ਦਾ ਕਹਿੰਦੇ ਆ ਵੀ ਹਾਂ ਚੰਗਾ ਕੀਤਾ ਆਪਦੀਆਂ ਜਦ ਤੱਕ ਬੰਦਾ ਅਗੂਗਾ ਨਹੀਂ ਉਹਨਾਂ ਸੁਧਾਰ ਨਹੀਂ ਕਰ ਸਕਦਾ ਜੇ ਬੰਦੇ ਨੂੰ ਗਲਤੀ ਦਾ ਅਹਿਸਾਸ ਹੈ ਤਾਂ ਹੀ ਅਗਲਾ ਸੁਧਾਰ ਕਰ ਸਕਦਾ ਸੋ ਜੇ ਉਹਨਾਂ ਨੂੰ ਅਹਿਸਾਸ ਹੋਇਆ ਸ਼ਾਇਦ ਉਸ ਚੀਜ਼ ਵਿੱਚ ਸੁਧਾਰ ਵੀ ਕਰਨਗੇ ਤੇ ਬਾਕੀ ਇਸ ਚੀਜ਼ ਬਾਰੇ ਸਾਡੀ ਪਾਰਟੀ ਮੀਟਿੰਗ ਰੱਖੀ ਹੈ 23 ਨੂੰ ਉਹਦੇ ਵਿੱਚ ਅੱਗੇ ਪੂਖ ਵਾਸਤੇ ਵਿਚਾਰ ਚਰਚਾ ਕਰਾਂਗੇ ਸਮਝ ਲੋੜੀ ਹੈ ਤੁਹਾਡੇ ਤੱਕ ਕੋਈ ਗਲਵਾਤ ਨਹੀਂ ਦੇਖੋ ਪੌਂਚ ਹੋਈ ਹੈ ਕਾਂਗਰਸ ਦੇ ਕੁਝ ਲੀਡਰ ਸਾਹਿਬਾਨ ਨੇ ਕਿੰਸਾ ਸਾਹਿਬ ਨੂੰ ਵੀ ਮਿਲੇ ਨੇ ਸੋ ਅਸੀਂ ਵੀ ਉਹਨਾਂ ਨੂੰ ਕਹਿ ਆ ਵੀ ਅਸੀਂ ਪਾਰਟੀ ਦੀ ਮੀਟਿੰਗ ਕਰਾਂਗੇ ਉਹਦੇ ਵਿੱਚ ਵਿਚਾਰ ਕਰਾਂਗੇ ਸਭ ਲੱਗਦਾ ਹੈ ਕਿ ਪੁਰਾਣਾ ਘਟ ਜੋੜ ਮਤਲਬ ਕਿ ਨਾਲ ਜਿਹੜਾ ਹੈਗਾ ਸੀ ਨਾਲ ਮਿਲ ਸਕਦੇ ਹਾਂ ਕਦੇ ਭਾਜਪਾ ਨਾਲ ਤੁਸੀਂ ਭਾਜਪਾ ਦਾ ਮੇਸਾ ਰਹੇ ਹੋ ਹੁਣ ਦੇਖੋ ਸਿਆਸਤ ਚ ਕੀ ਹੋਣਾ ਕੀ ਨਹੀਂ ਹੋਣਾ ਅੱਜ ਤਾਂ ਨਹੀਂ ਕੁਝ ਕਿਹਾ ਜਾ ਸਕਦਾ ਪਰ ਕੁਝ ਇੰਪੋਸੀਬਲ ਵੀ ਕੁਝ ਨਹੀਂ ਹੈ ਸੋ ਅਸੀਂ ਦੇਖੋ ਇੱਕ ਚੀਜ਼ ਤਾਂ ਸਾਰੀ ਚਾਹੁੰਦੇ ਆ ਪੰਜਾਬ ਦਾ ਹਰ ਨਾਗਰ ਵੀ ਅਕਾਲੀ ਦਲ ਮਜ਼ਬੂਤ ਹੋਣਾ ਚਾਹੀਦਾ ਅਕਾਲੀ ਦਲ ਦਾ ਕਮਜ਼ੋਰ ਹੋਣਾ ਪੰਜਾਬ ਲਈ ਖਤਰਨਾਕ ਹੈ ਘਾਤਕ ਹੈ ਕਿਉਂਕਿ ਪੰਜਾਬ ਦੀ ਆਪਦੀ ਪਾਰਟੀ ਹੈ ਠੀਕ ਹੈ ਲੀਡਰਸ਼ਿਪ ਤੋਂ ਲੋਕਾਂ ਦੀ ਨਾਰਾਜ਼ਗੀਆਂ ਹੋ ਸਕਦੀਆਂ ਨੇ ਪਰ ਕੋਈ ਕਮੀਆਂ ਵੀ ਹੋ ਸਕਦੀਆਂ ਨੇ ਪਰ ਫਿਰ ਵੀ ਅਕਾਲੀ ਦਲ ਜਿਹੜੀ ਹੈ ਉਹੀ ਪੰਜਾਬ ਦੀ ਮਾਂ ਪਾਰਟੀ ਹੈ ਤੇ ਜੇਲਾ ਸਾਡੀ ਪਾਰਟੀਆਂ ਵੀ ਸ਼੍ਰੋਮਣੀ ਅਕਾਲੀ ਦਲ ਜਾਂ ਸੰਯੁਕਤ ਅਸੀਂ ਵੀ ਉਹੀ ਸਿਧਾਂਤਾਂ ਤੇ ਚੱਲ ਰਹੇ ਹਾਂ